ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਫਤੇਗੜ ਸਾਹਿਬ ਤੋਂ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਰਹਿ ਚੁੱਕੇ ਗੁਰਪ੍ਰੀਤ ਸਿੰਘ ਜੀਪੀ ਨੇ ਕਾਂਗਰਸ ਦਾ ਪੱਲਾ ਛੱਡ ਆਮ ਆਦਮੀ ਪਾਰਟੀ ਦਾ ਸਮਰਥਨ ਕਰ ਲਿਆ ਸੀ। ਉਨ੍ਹਾਂ ਦੇ ਜਾਣ ਮਗਰੋਂ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਖਾਲੀ ਖੜਕ ਰਿਹਾ ਸੀ ਜਿਸ ਨੂੰ ਪੰਜਾਬ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਫੈਸਲਾ ਕਰਕੇ ਬੱਸੀ ਪਠਾਣਾ ਤੋਂ ਡੇਰਾ ਬਾਬਾ ਬੁੱਧ ਦਾਸ ਦੇ ਮਹੰਤ ਡਾਕਟਰ ਸਿਕੰਦਰ ਸਿੰਘ ਨੂੰ ਕਾਰਜਕਾਰੀ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਮੈਂਬਰ ਪਾਰਲੀ ਮੈਂ ਡਾਕਟਰ ਅਮਰ ਸਿੰਘ ਨੇ ਬਸੀ ਪਠਾਣਾ ਚ ਰੱਖੀ ਪਲੇਠੀ ਮੀਟਿੰਗ ਦੇ ਸੰਬੋਧਨ ਵਿੱਚ ਕਰਦਿਆਂ ਕੀਤੇ ਮੀਟਿੰਗ ਉਪਰਾੰਤ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਤੇ ਨਾਮਯੁਕਤ ਜ਼ਿਲ੍ਹਾ ਪ੍ਰਧਾਨ ਡਾਕਟਰ ਅਮਰ ਸਿੰਘ ਦੇ ਨਾਲ ਆਗੂਆਂ ਤੇ ਵਰਕਰਾਂ ਸਮੇਤ ਡੇਰਾ ਬਾਬਾ ਬੁੱਧਦਾਸ ਜੀ ਵਿਖੇ ਨਤਮਸਤਕ ਹੋਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਦੇਖੋ ਇਹ ਪੌਂਡਰ ਫਾਈਟਿੰਗ ਹੈ ਸਾਡੇ ਪ੍ਰਧਾਨ ਤੇ ਲੋਕ ਦੇ ਪ੍ਰਧਾਨ अमृतमर सिंह राजा बड़ी जी साढ़े ऑल इंडिया कांग्रेस कमेटी के इंचार्ज जितेंद्र यादव जी और बहुत सारे सीनियर लीडर सारे ने विचार करके देश के जो अहे वक्त आप प्रधान बनाइए कि सारा कुछ पता करके ये सोचे कि ऐसे जो बंदा लाइए जिंद इज्जत भी हो समाज इज्जत हो जो वर्करा

ਬਹੁਤ ਛੋਨਾ ਕੰਮ ਕਰਨਗੇ ਸਾਰਿਆਂ ਨੇ ਨਾਲ ਲੈ ਕੇ ਚੰਨਨ ਵੀ ਜਿਹੜੇ ਕੋਈ ਨਰਵਾਜ਼ ਬੰਦੇ ਹੈਗੇ ਅੱਥੇ ਇਹਨਾਂ ਨੇ ਨਾਲ ਤੋਰਨਗੇ ਔਰ ਕਾਂਗਰਸ ਦੀ ਇੱਕ ਤਾਕਤ ਬਣਾ ਕੇ ਸਾਰੇ ਜ਼ਿਲ੍ਹੇ ਪੰਨ ਵਿਧਾਨ ਸਭਾ ਨੇ ਇੱਕ ਤੁਰ ਕਾਂਗਰਸ ਨੂੰ ਬਹੁਤ ਵੱਡੀ ਜੀਤ ਦਿਵਾਉਣ ਅਰੇ ਭਾਈ ਭਈਆ ਇੱਕ ਸਾਡਾ ਜ਼ਿਲ੍ਹਾ ਪ੍ਰਧਾਨ ਸੀ ਹੁਣ ਛੱਡ ਕੇ ਚਲਾ ਗਿਆ ਉਹ ਵੀ ਜਗਾ ਇੱਕ ਲਾਪਤਾ ਹੋਣਾ ਲੰਦਾ ਜਿਹੜਾ ਜਿਹੜਾ ਸਾਰਿਆਂ ਨੂੰ ਮਾਲ ਹੁਣ ਟੋਲੂਗਾ ਇੱਕ ਉਹ ਫਿਰ ਕੌਮੀਆਂ ਕੁਝ ਵਰਗਾ ਵੀ

ਬਾਰੇ ਕਾਮੇ ਦੀ ਵਰਕਰਾਂ ਨੂੰ ਲੀਡਰਾਂ ਨੂੰ ਨਾਲ ਲਿਖਤਾ ਸਿਕੰਦਰ ਹਰ ਵਰਗ ਦੇ ਘਰ ਜਾਵਾਂਗਾ ਨਿਵਾਜ ਕਾਨਿਸਿਆਂ ਨੂੰ ਘੁਮਾ ਕੇ ਲੈ ਕੇ ਆਵਾਂਗਾ ਚਾਹ ਮਨੁੱਖਾਂ ਦੇ ਪੈਰਾਂ ਥੱਲੇ ਹੱਥ ਜੁਮਾ ਦੇਣਾ ਹੋਵੇ ਤੇ ਮੈਂ ਸਾਰ ਅਮਰ ਸਿੰਘ ਉਹਨਾਂ ਦੀ ਜਿੱਤ ਨੂੰ ਯਕੀਨੀ ਜਿੱਤ ਬਣਾ ਕੇ ਬਸ ਇਸ ਖੇਣਾ ਜਗਰੇ ਮਾਨ ਲੈ ਕੇ ਆਏ ਨੇ ਇਹ ਪ੍ਰਾਪਤੀਆਂ ਹੋਏਗੀ ਔਰ ਇਹ ਜਿਸ ਦਿਨ ਸਹੀ ਖੜੇ ਆ ਉਹਦੇ ਸਾਦੇ ਦੂਧ ਵਿੱਚ ਖੜ ਕੇ ਇਹ ਗੱਲ ਕਹਿੰਦਾ ਸਾਰੇ ਕਾਂਗਰਸ ਦੇ ਵਰਕਰ ਅਸੀਂ ਸਾਰਾ ਅਮਰ ਸਿੰਘ ਨੂੰ ਇੱਥੇ ਮੈਂਬਰ ਪਾਰਲੀਮੈਂਟ एक बार फिर द्वारा बना के भेजा धनवाद खालसा वागू जी